ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। ਹੁਣ ਤੱਕ ਅਸੀਂ ਕਈ ਸਾਰੀਆਂ ਚੀਜ਼ਾਂ ਅਜਿਹੀਆਂ ਨੇ ਜੋ ਕਰਦੇ ਤਾਂ ਹੈਗੇ ਆ, ਪਰ ਸਾਨੂੰ ਪਤਾ ਨਹੀਂ ਕਿ ਉਹ ਅਸੀਂ ਕਿਉਂ ਕਰਦੇ ਹਾਂ। ਅਸੀਂ ਇਸ ਲਈ ਕਰਦੇ ਹਾਂ ਕਿਉਂਕਿ ਸਾਡੇ ਜੋ ਪੂਰਵਜ ਨੇ ਉਹ ਕਰਦੇ ਆ ਰਹੇ ਨੇ ਤੇ ਸਾਡੇ ਮਾਪੇ ਵੀ ਸਾਨੂੰ ਇਹੀ ਸਿਖਾਉਂਦੇ ਨੇ। ਤੇ ਇਹਨਾਂ ਦੇ ਵਿੱਚੋਂ ਇੱਕ ਤਰੀਕਾ ਇਹ ਵੀ ਹੈ ਕਿ ਜੋ ਕੁਝ ਸ਼ਰਾਬੀ ਨੇ, ਸ਼ਰਾਬ ਪੀਣ ਤੋਂ ਪਹਿਲਾਂ ਉਂਗਲ ਦੇ ਨਾਲ ਕੁਝ ਤੁਪਕਾ ਜ਼ਮੀਨ ਦੇ ਉੱਪਰ ਜ਼ਰੂਰ ਸਿੱਟਦੇ ਨੇ। ਇਸ ਦੇ ਪਿੱਛੇ ਦਾ ਕਾਰਨ ਕੀ ਹੈ ਤੇ ਅਸਲ ਵਜ੍ਹਾ ਕੀ ਹੈ, ਤੁਹਾਨੂੰ ਦੱਸਦੇ ਹਾਂ ਇਸ ਖਾਸ ਰਿਪੋਰਟ 'ਚ। ਅਕਸਰ ਲੋਕ ਦਾਰੂ ਪੀਣ ਤੋਂ ਪਹਿਲਾਂ ਗਲਾਸ ਦੇ ਵਿੱਚ ਉਂਗਲ ਡੁਬੋ ਕੇ 3 ਤੋਂ 4 ਤੁਪਕੇ ਧਰਤੀ ਉੱਤੇ ਸੁੱਟਦੇ ਹਨ। ਉਸ ਦਾ ਕੋਈ ਵਿਗਿਆਨਕ ਕਾਰਨ ਹੈ ਜਾਂ ਬਸ ਦੇਖਾ ਦੇਖੀ ਇਸ ਤਰੀਕੇ ਦਾ ਹਾਰ ਵਿਹਾਰ ਕੀਤਾ ਜਾਂਦਾ ਹੈ? ਇਸ ਕਿਰਿਆ ਨੂੰ ਸ਼ਰਾਬੀ ਭਰਾ ਸੰਸਕਾਰ ਦੱਸਦੇ ਹਨ। ਜੀ ਹਾਂ, ਜੇ ਆਪਾਂ ਗੱਲ ਕਰੀਏ ਕਿ ਕਈ ਲੋਕਾਂ ਦੇ ਵੱਲੋਂ ਅਲੱਗ-ਅਲੱਗ ਕਿਰਿਆ ਜੋ ਹੈ ਉਹ ਕੀਤੀ ਜਾਂਦੀ ਹੈ, ਤਾਂ ਕੁਝ ਸਿਆਣਿਆਂ ਦਾ ਇੱਥੇ ਇਹ ਕਹਿਣਾ ਹੈ ਕਿ ਪਹਿਲੇ ਸਮੇਂ ਦੇ ਵਿੱਚ ਅੰਗਰੇਜ਼ੀ ਦਾਰੂ ਨਹੀਂ ਹੁੰਦੀ ਸੀ, ਲੋਕ ਦੇਸੀ ਦਾਰੂ ਘਰ ਦੀ ਕੱਢੀ ਹੋਈ ਪੀਂਦੇ ਸਨ। ਦਾਰੂ ਦੀ ਕਪੈਸਿਟੀ ਚੈੱਕ ਕਰਨ ਦੇ ਲਈ ਧਰਤੀ ਵੱਲ ਦੋ ਤੁਪਕੇ ਸੁੱਟ ਕੇ ਚੈੱਕ ਕਰਦੇ ਸੀ। ਜੇਕਰ ਮਿੱਟੀ ਦੇ ਬੁਲਬੁਲੇ ਬਣਨ ਲੱਗਦੇ ਸੀ ਤਾਂ ਇਸ ਦਾ ਮਤਲਬ ਉਹਨਾਂ ਦੇ ਵੱਲੋਂ ਇਹ ਸਮਝਿਆ ਜਾਂਦਾ ਸੀ ਕਿ ਦਾਰੂ ਜੋ ਹੈ ਉਹ ਤੇਜ਼ ਹੈ। ਜੇਕਰ ਬੁਲਬੁਲੇ ਘੱਟ ਬਣਦੇ ਸੀ ਤਾਂ ਲੋਕਾਂ ਦੇ ਵੱਲੋਂ ਉਸ ਸਮੇਂ ਇਹ ਸਮਝਿਆ ਜਾਂਦਾ ਸੀ ਕਿ ਦਾਰੂ ਤੇਜ਼ ਨਹੀਂ ਹੈ। ਇੱਕ ਕਿਸਮ ਦੀ ਪੇਂਡੂ ਲੋਕਾਂ ਦੀ ਦਾਰੂ ਚੈੱਕ ਕਰਨ ਦੀ ਲੈਬੋਰੇਟਰੀ ਸੀ। ਕੋਈ ਸੰਸਕਾਰ ਵਾਲੀ ਗੱਲ ਤਾਂ ਨਹੀਂ ਹੈ। ਹਰ ਇੱਕ ਪੁਰਾਣੀ ਗੱਲ ਦਾ ਕੋਈ ਨਾ ਕੋਈ ਮਤਲਬ ਹੁੰਦਾ ਹੈ, ਅਸੀਂ ਜਾਣੇ ਬਗੈਰ ਹੀ ਉਸ ਨੂੰ ਕਰਨ ਲੱਗ ਜਾਂਦੇ ਹਾਂ। ਤੇ ਹੁਣ ਇਸ ਦੇ ਵਿੱਚ ਇੱਕ ਹੋਰ ਕਿਰਿਆ ਦੱਸੀ ਜਾ ਰਹੀ ਹੈ, ਇੱਕ ਹੋਰ ਫਿਲਾਸਫੀ ਦੱਸੀ ਜਾ ਰਹੀ ਹੈ। ਜੀ ਹਾਂ, ਹੁਣ ਡਾਕਟਰ ਰਣਜੀਤ ਸਿੰਘ ਪੰਨੂ ਨਾਮ ਦੇ ਨਾਲ ਇੰਸਟਾਗ੍ਰਾਮ ਪੇਜ ਚਲਾਉਂਦੇ ਪੰਨੂ ਦਾ ਕਹਿਣਾ ਹੈ ਕਿ ਪੁਰਾਤਨ ਸਮੇਂ ਦੇ ਵਿੱਚ ਜਦੋਂ ਰਾਜੇ ਮਹਾਰਾਜੇ ਕਿਸੇ ਦੇ ਘਰ ਖਾਣ ਪੀਣ ਭੋਜਨ ਕਰਨ ਜਾਂਦੇ ਸੀ ਤਾਂ ਇਹ ਖਤਰਾ ਬਣਿਆ ਰਹਿੰਦਾ ਸੀ ਕਿ ਕੋਈ ਜ਼ਹਿਰ ਪਾ ਕੇ ਜਾਂ ਹੋਰ ਚੀਜ਼ ਮਿਲਾ ਕੇ ਉਹਨਾਂ ਨੂੰ ਪਿਆ ਨਾ ਦੇਵੇ। ਰਾਜੇ ਮਹਾਰਾਜੇ ਆਪਣੀਆਂ ਸਾਰੀਆਂ ਉਂਗਲਾਂ ਦੇ ਵਿੱਚ ਮੁੰਦਰੀਆਂ ਪਾ ਕੇ ਰੱਖਦੇ ਸਨ, ਜਿਸ ਦੇ ਵਿੱਚ ਵੰਨ ਸੁਵੰਨੇ ਧਾਤ ਤੇ ਪਦਾਰਥ ਹੁੰਦੇ ਸੀ, ਜਿਵੇਂ ਕਿ ਸੋਨਾ, ਚਾਂਦੀ, ਨੀਲਮ ਤੇ ਹੋਰ ਵੀ ਬਹੁਤ ਕੁਝ। ਉਹ ਸ਼ਰਾਬ ਵਿੱਚ ਉਂਗਲ ਡੁਬੋ ਕੇ ਆਪਣੀਆਂ ਉਂਗਲਾਂ ਦੇ ਵਿੱਚ ਪਾਏ ਰਤਨਾਂ ਉੱਤੇ ਇੱਕ ਦੋ ਤੁਪਕਾ ਸ਼ਰਾਬ ਦਾ ਲਗਾ ਲੈਂਦੇ ਸਨ ਅਤੇ ਦੇਖਦੇ ਸਨ ਕਿ ਕੋਈ ਰਿਐਕਸ਼ਨ ਤਾਂ ਨਹੀਂ ਹੋ ਰਿਹਾ। ਜੀ ਹਾਂ, ਤਾਂ ਇਹ ਕਹਿਣਾ ਹੈ ਡਾਕਟਰ ਪੰਨੂ ਦਾ। ਤੁਸੀਂ ਇਸ ਦੇ ਨਾਲ ਸਹਿਮਤ ਹੋ ਕਿ ਨਹੀਂ ਹੋ? ਤੁਸੀਂ ਇਸ ਉੱਤੇ ਵੀ ਆਪਣੀ ਰਾਏ ਦੇ ਸਕਦੇ ਹੋ। ਚਲੋ ਹੁਣ ਅੱਗੇ ਵਧਦੇ ਹਾਂ। ਅੱਗੇ ਇੱਕ ਹੋਰ ਜੋ ਆ ਫਿਲਾਸਫੀ ਸਾਹਮਣੇ ਆਈ ਹੈ। ਜੀ ਹਾਂ, ਕੁਝ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਜੋ ਕੁਝ ਵੀ ਖਾਂਦੇ ਹਾਂ, ਸਭ ਤੋਂ ਪਹਿਲਾਂ ਅਸੀਂ ਗਾਂ, ਕਾਂ ਜਾਂ ਫਿਰ ਕੁੱਤੇ ਨੂੰ ਖਵਾਉਂਦੇ ਆ, ਜੋ ਸਾਡੇ ਸੰਸਕਾਰ ਦੇ ਵਿੱਚ ਹੈ। ਇਸੇ ਨੂੰ ਮੰਨਦੇ ਹੋਏ ਸਾਡੇ ਪੁਰਖਿਆਂ ਦੀ ਯਾਦ ਦੇ ਵਿੱਚ ਅਸੀਂ ਇਦਾਂ ਕਰਦੇ ਆ। ਇਸ ਲਈ ਸ਼ਰਾਬ ਛਿੜਕਣਾ ਵੀ ਇਸੇ ਪ੍ਰਥਾ ਦੇ ਸਮਾਨ ਹੈ। ਇਹ ਮੌਜੂਦਾ ਆਤਮਾਵਾਂ ਨੂੰ ਖੁਸ਼ ਕਰਨ ਦੇ ਲਈ ਵੀ ਕੀਤਾ ਜਾਂਦਾ ਹੈ, ਜੇਕਰ ਕੋਈ ਆਤਮਾ ਹੁੰਦੀ ਹੈ। ਤਾਂ ਤੀਜੀ ਧਾਰਨਾ ਇਹ ਹੈ। ਇਹ ਸਾਰੀਆਂ ਧਾਰਨਾਵਾਂ ਤੁਹਾਨੂੰ ਦੱਸੀਆਂ ਜੋ ਕਿ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ ਨੇ। ਤੁਸੀਂ ਵੀ ਵੱਖ-ਵੱਖ ਧਾਰਨਾਵਾਂ ਸੁਣੀਆਂ ਹੋਣਗੀਆਂ। ਜੇਕਰ ਤੁਸੀਂ ਪੀਂਦੇ ਹੋ ਤਾਂ ਤੁਸੀਂ ਵੀ ਕੁਝ ਤੁਪਕੇ ਧਰਤੀ ਤੇ ਜ਼ਰੂਰ ਸਿੱਟਦੇ ਹੋਵੋਗੇ। ਤੁਹਾਡੇ ਹਿਸਾਬ ਦੇ ਨਾਲ ਕੀ ਧਾਰਨਾ ਇਸ ਦੇ ਪਿੱਛੇ, ਤੁਸੀਂ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਤਾਂ ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਆਖਰ ਜ਼ਮੀਨ ਦੇ ਉੱਪਰ ਕੁਝ ਤੁਪਕਾ ਜੋ ਹੈ ਸ਼ਰਾਬ ਦਾ ਕਿਉਂ ਸਿੱਟਦੇ ਨੇ। ਤੁਸੀਂ ਵੀ ਸਿੱਟਦੇ ਹੋ ਤਾਂ ਤੁਹਾਡੇ ਹਿਸਾਬ ਦੇ ਨਾਲ ਇਸ ਦਾ ਕਾਰਨ ਕੀ ਹੈ? ਤੁਸੀਂ ਕੀ ਮੰਨਦੇ ਹੋ ਕਿ ਇਸ ਦੇ ਪਿੱਛੇ ਧਾਰਨਾ ਕੀ ਹੈ? ਤੁਸੀਂ ਉਹ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ। ਤੇ ਇਸੇ ਦੇ ਨਾਲ ਤੁਹਾਨੂੰ ਕੀ ਲੱਗਦਾ ਹੈ, ਜੋ ਸ਼ਰਾਬੀਆਂ ਦੇ ਵੱਲੋਂ ਅਜਿਹਾ ਕੀਤਾ ਜਾਂਦਾ ਹੈ, ਜੋ ਤੁਪਕੇ ਜ਼ਮੀਨ ਤੇ ਸਿੱਟੇ ਜਾਂਦੇ ਨੇ, ਉਹ ਸਹੀ ਹੈ ਜਾਂ ਗਲਤ ਹੈ? ਇਸ ਉੱਤੇ ਵੀ ਆਪਣੀ ਰਾਏ ਤੁਸੀਂ ਦੇ ਸਕਦੇ ਹੋ। ਹੋਰ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੇ ਲਈ ਜੁੜੇ ਰਹੋ ਤੁਸੀਂ ਹਮਦਰਦ ਟੀਵੀ ਦੇ ਨਾਲ।